ਨਹਾਇਆ ਰਹਿ ਗਏ। ਹਾਲਾਂਕਿ ਬਾਹਰ ਸਰੀਰ ਦਾ ਇਸ਼ਨਾਨ ਕਰਨਾ ਸੀ ਤੇ ਅੰਦਰ ਜਾ ਕੇ ਮਨ ਦਾ ਬਾਣੀ ਦੇ ਨਾਲ ਕਰਾਉਣਾ, ਉਹ ਵੀ ਨਹੀਂ ਕੀਤਾ, ਅਧੂਰਾ ਕੀਤਾ। ਜੇ ਸਰੋਵਰ ਬਣਾਇਆ ਤੇ ਸੈਂਟਰ ਵਿੱਚ, ਕੇਂਦਰ ਵਿੱਚ, ਵਿਚਕਾਰ ਹਰਮੰਦਰ ਬਣਾਇਆ। ਬਾਹਰ ਸਰੋਵਰ ਵਿੱਚ ਪਾਣੀ ਦਾ ਪ੍ਰਵਾਹ ਚੱਲਦਾ ਤੇ ਅੰਦਰ ਕੇਂਦਰ ਵਿੱਚ ਗੁਰਬਾਣੀ ਦਾ ਪ੍ਰਵਾਹ ਚੱਲਦਾ। ਉਹ ਸੰਕੇਤ ਹੈ, ਉਹ ਪਿੱਛੇ ਆ। ਜੇ ਬਾਹਰ ਸਰੀਰ ਦਾ ਇਸ਼ਨਾਨ ਕਰਨਾ ਹੈ ਤੇ ਅੰਦਰ ਜਾ ਕੇ ਮਨ ਦਾ ਵੀ ਤੇ ਕਰਨਾ ਹੈ। ਉਹ ਇਸ ਗੱਲ ਦਾ ਪ੍ਰਤੀਕ ਹੈ ਹਰਮੰਦਰ, ਗੁਰਬਾਣੀ ਦਾ ਪ੍ਰਵਾਹ ਚੱਲਦਾ ਕਿ ਮਨ ਦਾ ਇਸ਼ਨਾਨ ਬਾਣੀ ਦੇ ਨਾਲ ਹੀ। ਜਲ ਕੇ ਮੱਜਨ ਜੇ ਗਤ ਹੋਵੇ, ਜੇ ਪਾਣੀ ਦੇ ਨਹਾਇਆ ਗਤ ਹੁੰਦੀ ਹੋਵੇ, ਉੱਚੀ ਆਤਮਿਕ ਅਵਸਥਾ ਬਣਦੀ ਹੋਵੇ, ਬੁੱਧ ਗਤੀਸ਼ੀਲ ਹੁੰਦੀ ਹੋਵੇ। ਜੇ ਜਲ ਕੇ ਮੱਜਨ ਜੇ ਗਤ ਹੋਵੇ, ਨਿਤ ਨਿਤ ਮੇਂਢਕ ਨਹਾਵੇ। ਗੱਡੀਆਂ ਮੱਛੀਆਂ ਨਿਤ ਪਾਣੀ ਵਿੱਚ ਰਹਿੰਦੀਆਂ, ਪਾਣੀ ਉਹ ਕਿਤੇ ਵੀ ਹੋਵੇ, ਨਿਤ ਨਿਤ ਮੇਂਢਕ ਨਹਾਵੇ। ਜੈਸੇ ਮੇਂਢਕ ਤੈਸੇ ਕੋਇ ਨਰ ਫਿਰ ਫਿਰ ਜੂਨੀਆਂ। ਜਿਹੜਾ ਕਹਿੰਦਾ ਵੀ ਨਹਾ ਕੇ ਸਭ ਕੁਝ ਪ੍ਰਾਪਤ ਹੋ ਜਾਣਾ, ਪਾਣੀ ਦੀ ਲੋੜ ਨਹੀਂ ਹੈ, ਹੁਕਮ ਮੰਨਣ ਦੀ ਲੋੜ ਨਹੀਂ ਹੈ, ਸਿੱਖੀ ਦੀ ਲੋੜ ਨਹੀਂ ਹੈ। ਜਿਹੜਾ ਨਹਾ ਕੇ ਸਮਝਦਾ ਕਿ ਮੈਂ ਭਾਗਾਂ ਵਾਲਾ ਬਣ ਗਿਆ, ਕਹਿੰਦੇ ਜਿਹੋ ਜਿਹਾ ਡੱਡੂ ਉਹੋ ਜਿਹਾ ਹੀ ਉਹ ਮਨੁੱਖ। ਜੈਸੇ ਮੇਂਢਕ ਤੈਸੇ ਕੋਇ ਨਰ ਫਿਰ ਫਿਰ ਜੂਨੀਆਂ। ਉਹ ਭਟਕਦਾ ਹੀ ਰਹਿੰਦਾ, ਆਵਾਂ ਨਾਲ ਪਿਆ ਹੀ ਉਹਦਾ ਮਨ ਸਾਫ਼ ਨਹੀਂ ਹੁੰਦਾ, ਫਿਰ ਇਦਾਂ ਨਹੀਂ। ਇੱਥੇ ਸਤਿਗੁਰੂ ਜੀ ਇਹ ਗੱਲ ਸਮਝਾ ਰਿਹਾ ਹੈ।